ਪਿਆਰੇ ਦੋਸਤੋ, ਮਈ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਮਈ ਦੇ ਮਹੀਨੇ ਦੇ ਵਿੱਚ ਹੀ ਕਾਫੀ ਗਰਮੀ ਪੈਣੀ ਸ਼ੁਰੂ ਹੋ ਗਈ ਹੈ ਪੰਜਾਬ ਦੇ ਵਿੱਚ, ਤੇ ਆਉਣ ਵਾਲੇ ਦੋ ਤਿੰਨ ਮਹੀਨੇ ਪੂਰੇ ਗਰਮੀ ਦੇ ਨੇ, ਜ਼ਬਰਦਸਤ ਗਰਮੀ ਦੇ। ਤੇ ਪੂਰੇ ਉੱਤਰੀ ਭਾਰਤ 'ਚ ਕਾਫੀ ਗਰਮੀ, ਸਖਤ ਗਰਮੀ ਪੈਂਦੀ ਹੈ ਤੇ ਲਗਭਗ ਇੰਡੀਆ 'ਚ ਗਰਮੀ ਦਾ ਪੂਰਾ ਮੌਸਮ ਹੁੰਦਾ ਹੈ। ਤੇ ਇਸ ਲਈ ਗਰਮੀ ਦੇ ਮੌਸਮ ਦੇ ਵਿੱਚ ਖਾਸ ਕਰਕੇ ਜਿਹੜੇ Blood Pressure ਦੇ ਮਰੀਜ਼ ਨੇ, Sugar ਦੇ ਮਰੀਜ਼ ਨੇ, ਜਾਂ ਹਾਈਪਰਟੈਂਸ਼ਨ ਦੇ ਮਰੀਜ਼ ਨੇ, ਡਿਪਰੈਸ਼ਨ ਦੇ ਮਰੀਜ਼ ਨੇ ਜਾਂ ਇਸ ਤਰ੍ਹਾਂ ਦੇ ਮਰੀਜ਼ ਨੇ, ਉਹਨਾਂ ਨੂੰ ਤਾਂ ਖਾਸ ਧਿਆਨ ਦੇਣ ਦੀ ਲੋੜ ਹੈ ਕਿ ਉਹ ਗਰਮੀ 'ਚ ਬਾਹਰ ਨਾ ਜਾਣ। ਉਹਨਾਂ ਨੂੰ ਆਪਣੇ ਕੰਮ ਦਸ ਗਿਆਰਾਂ ਵਜੇ ਤੱਕ ਨਿਪਟਾ ਲੈਣੇ ਚਾਹੀਦੇ ਨੇ। ਉਸ ਤੋਂ ਬਾਅਦ ਜ਼ਿਆਦਾ ਧੁੱਪ 'ਚ ਨਹੀਂ ਜਾਣਾ ਚਾਹੀਦਾ, ਕਿਉਂਕਿ ਉਹਨਾਂ ਦਾ ਨਰਵਸ ਸਿਸਟਮ ਕਮਜ਼ੋਰ ਹੁੰਦਾ ਹੈ ਤੇ ਵੀਕ ਨਰਵਸ ਸਿਸਟਮ ਹੋਣ ਦੀ ਜਿਹੜਾ ਵਜ੍ਹਾ ਕਰਕੇ ਹਾਈਪਰਟੈਂਸ਼ਨ 'ਚ Blood Pressure high ਹੋ ਜਾਂਦਾ, ਉਹਦੀ ਵਜ੍ਹਾ ਕਰਕੇ ਤੇ ਉਹਨਾਂ ਨੂੰ ਲੂ ਲੱਗ ਸਕਦੀ ਹੈ, ਉਹਨਾਂ ਨੂੰ ਹਾਰਟ ਅਟੈਕ ਵੀ ਹੋ ਸਕਦਾ ਹੈ, ਬਲੱਡ ਕਲੌਟਿੰਗ ਵੀ ਹੋ ਸਕਦੀ ਹੈ, ਕੋਈ ਵੀ ਪ੍ਰੋਬਲਮ ਹੋ ਸਕਦੀ ਹੈ। ਇਸ ਕਰਕੇ ਇਹੋ ਜਿਹੇ ਮਰੀਜ਼ਾਂ ਨੂੰ ਤਾਂ, ਜਿਹੜੇ ਹਜ਼ਾਰਾਂ ਮਰੀਜ਼ ਨੇ ਪੰਜਾਬ 'ਚ ਤਾਂ ਖਾਸ ਕਰਕੇ, ਤੇ ਉਹਨਾਂ ਨੂੰ ਬਹੁਤ ਧਿਆਨ ਦੇਣ ਦੀ ਲੋੜ ਹੈ ਤੇ ਉਹ ਕਿਤੇ ਬਾਹਰ ਨਾ ਜਾਣ ਤਾਂ ਅੱਛੀ ਗੱਲ ਹੈ। ਤੇ ਸਵੇਰ ਨੂੰ ਦਸ ਗਿਆਰਾਂ ਵਜੇ ਤੱਕ ਸਾਰੇ ਕੰਮ ਨਿਪਟਾ ਲੈਣ, ਸ਼ਾਮ ਨੂੰ ਚਾਰ ਵਜੇ ਤੋਂ ਬਾਅਦ ਬਾਹਰ ਨਿਕਲਣ, ਦੁਪਹਿਰੇ ਦੁਪਹਿਰੇ ਬਿਲਕੁਲ ਘਰ ਦੜ ਵੱਟ ਕੇ ਬੈਠੇ ਰਹਿਣ। ਇੱਕ ਤਾਂ ਗੱਲ ਇਹ ਹੈ। ਦੂਸਰੀ ਗੱਲ ਇਹ ਹੈ, ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣੀ ਖੁਰਾਕ ਬੜੀ ਸੈੱਟ ਰੱਖੀਏ, ਇਸ ਤਰ੍ਹਾਂ ਦੀ ਖੁਰਾਕ ਰੱਖੀਏ ਜਿਹਦੇ ਨਾਲ ਸਾਨੂੰ ਉਲਟੀਆਂ ਨਾ ਲੱਗਣ, ਸਾਨੂੰ ਡਾਇਰੀਆ, ਡਿਸੈਂਟਰੀ, ਲੂਜ਼ ਮੋਸ਼ਨ, ਟੱਟੀਆਂ ਵਗੈਰਾ ਨਾ ਲੱਗਣ। ਇਸ ਲਈ ਬੜਾ ਧਿਆਨ ਦੇਣ ਦੀ ਲੋੜ ਆ, ਕਿਉਂਕਿ ਗਰਮੀ 'ਚ ਜਿਹੜੀਆਂ ਜੇ ਇਹ ਅਲਾਮਤਾਂ ਆ ਜਾਂਦੀਆਂ ਨੇ ਤਾਂ ਬੜੀਆਂ ਪਰੇਸ਼ਾਨ ਕਰਦੀਆਂ ਨੇ। ਇੱਕ ਤਾਂ ਗਰਮੀ ਪਰੇਸ਼ਾਨ ਕਰਦੀ ਹੈ, ਦੂਸਰੀ ਇਹ ਗੜਬੜ ਹੋ ਜਾਂਦੀ ਹੈ, ਬਾਡੀ 'ਚ ਡੀਹਾਈਡਰੇਸ਼ਨ, ਪਾਣੀ ਦੀ ਕਮੀ ਜ਼ਬਰਦਸਤ ਹੋ ਜਾਂਦੀ ਹੈ ਤੇ ਉਹਦੇ ਨਾਲ ਲੂਣ ਔਰ ਬਾਡੀ 'ਚ ਸ਼ੂਗਰ ਦੀ ਕਮੀ ਹੋ ਜਾਂਦੀ ਹੈ। ਇਸ ਕਰਕੇ ਜੇ ਖੁਦਾ ਨਾ ਖਾਸਤਾ ਤੁਹਾਨੂੰ ਉਲਟੀਆਂ ਟੱਟੀਆਂ ਲੱਗ ਵੀ ਗਈਆਂ ਤਾਂ ਵਧੀਆ ਪਾਣੀ ਜਿਹੜਾ ਉਬਾਲ ਕੇ ਠੰਡਾ ਕੀਤਾ ਪਾਣੀ, ਯਾਨੀ ਜਿਹਦੇ 'ਚ ਬੈਕਟੀਰੀਆ ਨਾ ਹੋਣ, ਸਾਫ਼ ਸੁਥਰਾ ਪਾਣੀ ਲਓ ਤੇ ਉਹਦੇ ਵਿੱਚ ਚਮਚਾ ਨਮਕ ਦਾ ਛੋਟਾ ਤੇ ਇੱਕ ਚਮਚਾ ਚੀਨੀ ਦਾ ਘੋਲ ਕੇ ਤੁਸੀਂ ਜ਼ਰੂਰ ਲਗਾਤਾਰ ਪੀਂਦੇ ਰਹੋ, ਜਾਂ ਫਿਰ ਓ ਆਰ ਐਸ ਆਉਂਦਾ ਤੇ ਆਪਣੀ ਡਾਕਟਰ ਦੀ ਰਾਏ ਦੀ ਮਦਦ ਨਾਲ ਉਹ ਜ਼ਰੂਰ ਲਗਾਤਾਰ ਲਓ, ਤੇ ਜੋ ਆਪਣੀ ਡਾਕਟਰ ਦੀ ਰਾਏ ਨਾਲ ਦਵਾਈ ਲੈਣੀ ਹੈ ਉਹ ਜ਼ਰੂਰ ਲਓ। ਤੁਸੀਂ ਅਵੇਸਲੇ ਨਾ ਹੋ, ਕਿਉਂਕਿ ਡੀਹਾਈਡਰੇਸ਼ਨ ਨਾਲ ਬੜੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ। ਤੇ ਤੀਸਰੀ ਗੱਲ ਹੈਗੀ ਹੈ ਵੀ ਅਸੀਂ ਇਹਨਾਂ ਗੱਲਾਂ ਤੋਂ ਵੈਸੇ ਬਚਾ ਕਿਵੇਂ ਰੱਖ ਸਕਦੇ ਹਾਂ। ਦੋਸਤੋ, ਇੱਕ ਗੱਲ ਜ਼ਰੂਰੀ ਹੈ ਕਿ ਜੇ ਤੁਸੀਂ ਰੋਜ਼ਾਨਾ ਨਿੰਬੂ ਪਾਣੀ ਪੀਂਦੇ ਹੋ, ਨੈਚੁਰਲ ਨਿੰਬੂ ਪਾਣੀ ਪੀਂਦੇ ਹੋ, ਸੰਤਰਾ ਲੈਂਦੇ ਹੋ ਜਾਂ ਇਸ ਤਰ੍ਹਾਂ ਦੇ ਫਲ ਲੈਂਦੇ ਹੋ, ਤਾਂ ਉਹਦੇ ਨਾਲ ਤੁਹਾਡੇ 'ਚ ਜਿਹੜੀ ਡੀਹਾਈਡਰੇਸ਼ਨ ਆ ਉਹ ਨਹੀਂ ਹੁੰਦੀ ਤੇ ਬਾਡੀ ਦੇ ਗੰਦੇ ਤੱਤ ਬਾਹਰ ਨਿਕਲਦੇ ਨੇ, ਤੁਹਾਨੂੰ ਗਰਮੀ ਲੱਗਣ ਦੀ ਸੰਭਾਵਨਾ ਘੱਟ ਜਾਂਦੀ ਹੈ ਤੇ Blood Pressure ਵੀ ਨਹੀਂ ਹੁੰਦਾ, ਉਹ ਵੀ ਕੰਟਰੋਲ ਰਹਿੰਦਾ ਨਿੰਬੂ ਨਾਲ। ਔਰ ਤੀਸਰੀ ਗੱਲ ਇਹ ਹੈਗੀ ਹੈ ਵੀ ਤੁਹਾਨੂੰ ਥਕਾਵਟ ਨਹੀਂ ਹੁੰਦੀ, ਤੁਹਾਨੂੰ ਚੁਸਤੀ ਬਣੀ ਰਹਿੰਦੀ ਹੈ। ਜੇ ਤੁਸੀਂ ਗਰਮੀ ਸਿਹਤ ਅੱਛੀ ਬਰਕਰਾਰ ਰੱਖਣੀ ਹੈ ਤਾਂ ਨਿੰਬੂ ਨੂੰ ਆਪਣਾ ਦੋਸਤ ਬਣਾਓ। ਤੇ ਇਸ ਦੇ ਨਾਲ ਹੀ ਜੇ ਤੁਹਾਨੂੰ ਸ਼ੂਗਰ ਨਹੀਂ ਹੈਗੀ ਤਾਂ ਸ਼ੱਕਰ, ਗੁੜ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਥੋੜ੍ਹਾ ਥੋੜ੍ਹਾ ਜ਼ਰੂਰ ਖਾਂਦੇ ਰਹੋ, ਖਾਸ ਕਰਕੇ ਉਦੋਂ ਜਦੋਂ ਧੁੱਪ 'ਚ ਜਾਣਾ ਪਏ। ਵੈਸੇ ਕੋਸ਼ਿਸ਼ ਇਹ ਕਰੋ ਕਿ ਧੁੱਪ 'ਚ ਜਾਣ ਤੋਂ ਬਚੋ। ਅਤੇ ਤੀਸਰੀ ਗੱਲ ਇਹ ਹੈਗੀ ਹੈ, ਜੇ ਤੁਹਾਨੂੰ ਚੱਕਰ ਆਉਣ ਲੱਗ ਜਾਣ, ਘਬਰਾਹਟ ਹੋਣ ਲੱਗ ਜਾਵੇ, ਤਾਂ ਕਰਨਾ ਕੀ ਚਾਹੀਦਾ? ਦੋਸਤੋ, ਜੇ ਤੁਹਾਨੂੰ ਘਬਰਾਹਟ ਜਾਂ ਚੱਕਰ ਭਾਵੇਂ ਥੋੜ੍ਹੇ ਆਉਣ ਜਾਂ ਜ਼ਿਆਦਾ ਆਉਣ, ਕਦੇ ਵੀ ਭਾਵੇਂ ਤੁਸੀਂ ਸਫ਼ਰ ਕਰ ਰਹੇ ਹੋ ਜਾਂ ਕਿਤੇ ਵੀ ਹੋ, ਤਾਂ ਇੱਕਦਮ ਤੁਸੀਂ ਸਾਈਡ 'ਤੇ ਹੋ ਕੇ ਰੁਕਣ ਦੀ ਕੋਸ਼ਿਸ਼ ਕਰੋ ਔਰ ਠੰਡੇ ਥਾਂ, ਠੰਡੀ ਜਗ੍ਹਾ 'ਤੇ ਜਾਓ, ਆਪਣੀ ਜੁੱਤੀ ਖੋਲ੍ਹੋ, ਆਪਣੇ ਸਿਰ ਨੂੰ ਸਾਫ਼ ਕਰੋ, ਮੂੰਹ ਦੇ ਪਾਣੀ ਦੇ ਛੱਟੇ ਮਾਰੋ, ਪਾਣੀ ਵੱਧ ਤੋਂ ਵੱਧ ਪੀਓ। ਬਾਡੀ ਨੂੰ ਡੀਹਾਈਡਰੇਟ ਕਰਨਾ ਬੜਾ ਜ਼ਰੂਰੀ ਹੈ। ਪਾਣੀ ਵੱਧ ਤੋਂ ਵੱਧ ਪੀਣਾ ਬੜਾ ਜ਼ਰੂਰੀ ਹੈ। ਜਿੰਨਾ ਤੁਸੀਂ ਵੱਧ ਪਾਣੀ ਪੀਓਗੇ, ਉਨਾ ਤੁਸੀਂ ਜ਼ਿਆਦਾ ਫਾਇਦੇ 'ਚ ਰਹੋਗੇ, ਗਰਮੀ ਦੇ ਵਿੱਚ ਤਾਂ ਖਾਸ ਕਰਕੇ। ਅਤੇ ਇਸ ਕਰਕੇ ਉਹ ਚੀਜ਼ਾਂ ਖਾਓ ਜਿਹੜੀਆਂ ਬਾਡੀ 'ਚ ਪਾਣੀ ਦੀ ਮਾਤਰਾ ਨੂੰ ਬਰਕਰਾਰ ਠੀਕ ਰੱਖਦੇ ਨੇ, ਜਿਵੇਂ ਖੀਰਾ ਹੋ ਗਿਆ, ਕੱਕੜੀ ਹੋ ਗਈ ਜਾਂ ਤਰਬੂਜ ਹੋ ਗਿਆ, ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਤੁਸੀਂ ਜ਼ਰੂਰ ਖਾਓ। ਜਿਹੜੀਆਂ ਕੋਲਡ ਡਰਿੰਕਸ ਨੇ, ਜਿਵੇਂ ਬਾਜ਼ਾਰ ਤੋਂ ਮਿਲਦੀਆਂ, ਇਹਨਾਂ ਤੋਂ ਬਾਹਰ ਲੱਗਦੀ ਪਰਹੇਜ਼ ਕਰੋ, ਕਿਉਂ ਇਹਨਾਂ 'ਚ ਕੈਫੀਨ ਕਾਫੀ ਜ਼ਿਆਦਾ ਹੁੰਦੀ ਹੈ। ਇਹ ਵੈਸੇ ਹੀ ਹਾਰਟ ਬੀਟਿੰਗ ਹਾਈ ਕਰ ਦਿੰਦੀ ਹੈ ਅਤੇ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰੋ। ਵੈਸੇ ਦਹੀਂ ਲੱਸੀ ਦੀ ਮਾਤਰਾ ਤੁਸੀਂ ਵਧਾ ਦਿਓ। ਕੋਸ਼ਿਸ਼ ਕਰੋ ਦਹੀਂ ਲੱਸੀ ਹੈ ਜਿਹੜਾ ਉਹ ਸ਼ਾਮ ਨੂੰ ਨਾ ਖਾਓ ਤਾਂ ਅੱਛੀ ਗੱਲ ਹੈ। ਦੁਪਹਿਰ ਨੂੰ ਦੋ ਤਿੰਨ ਵਜੇ ਤੋਂ ਪਹਿਲਾਂ ਪਹਿਲਾਂ ਜਿੰਨਾ ਮਰਜ਼ੀ ਖਾਓ ਅਤੇ ਉਹਦੇ ਨਾਲ ਬੜਾ ਅੱਛਾ ਤੁਹਾਨੂੰ ਬਾਡੀ ਨੂੰ ਫਾਇਦਾ ਮਿਲਦਾ। ਅਤੇ ਫਿਰ ਵੀ ਜੇ ਤੁਹਾਨੂੰ ਘਬਰਾਹਟ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ ਗਰਮੀ 'ਚ, ਤਾਂ ਤੁਸੀਂ ਆਪਣੇ ਡਾਕਟਰ ਦੀ ਜ਼ਰੂਰ ਲੈ ਰਾਏ ਲਓ, ਤਾਂ ਕਿ ਇਹ ਗਰਮੀ ਹੈ ਜਿਹੜੀ, ਇਹ ਵੀ ਕਈ ਵਾਰੀ ਸਖਤ ਮਾਰ ਕਰਦੀ ਹੈ। ਮੌਸਮ ਦੀ ਮਾਰ ਤੋਂ ਦੋਸਤੋ ਬਚੋ। ਅਤੇ ਜੇ ਤੁਹਾਨੂੰ ਸਾਡੀਆਂ ਗੱਲਾਂ ਪਸੰਦ ਆਉਂਦੀਆਂ ਨੇ ਤਾਂ ਸਾਡਾ ਚੈਨਲ ਸਬਸਕ੍ਰਾਈਬ ਕਰੋ। ਬਹੁਤ ਬਹੁਤ ਸ਼ੁਕਰੀਆ।